ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਸਿਖਰਾਂ ਉੱਤੇ ਨੇ ਤੇ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਬੀਜੇਪੀ ਦੇ ਉਮੀਦਵਾਰ ਰਵਨੀਤ ਸਿੰਘ ਬਿੱਟੂ ਨੇ ਲਾਈਵ ਹੋ ਕੇ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਘੇਰਿਆ ਏ। ਉਹਨਾਂ ਨੇ ਰਵਨੀਤ ਸਿੰਘ ਬਿੱਟੂ ਨੇ ਰਾਜਾ ਵੜਿੰਗ ਤੇ ਉਹਨਾਂ ਦੀ ਪਤਨੀ ਤੇ ਸਾਲੇ ਉੱਤੇ ਗੰਭੀਰ ਇਲਜ਼ਾਮ ਲਗਾਏ ਨੇ। ਉਹਨਾਂ ਦੇ ਵੱਲੋਂ ਇੱਕ ਪਰਚੇ ਦਾ ਖੁਲਾਸਾ ਵੀ ਹੈ ਜਿਹੜਾ ਉਹ ਕੀਤਾ ਗਿਆ ਹੈ। ਤੁਸੀਂ ਵੀ ਦੇਖੋ ਇਸ ਵੀਡੀਓ ਦੇ ਵਿੱਚ ਕਿ ਰਵਨੀਤ ਸਿੰਘ ਬਿੱਟੂ ਕਿਹੜੇ ਪਰਚੇ ਦਾ ਖੁਲਾਸਾ ਕਰਦੇ ਹੋਏ ਨਜ਼ਰ ਆਏ ਨੇ।
ਦੇਖੋ, ਮੈਂ ਕਈ ਦਿਨ ਹੋ ਗਏ ਜਿਹੜੇ ਕਾਂਗਰਸ ਦੇ ਕੈਂਡੀਡੇਟ ਨੇ ਵੜਿੰਗ ਸਾਹਿਬ, ਉਹਨਾਂ ਦੇ ਜਿਹੜਾ ਐਡਾ ਵੱਡਾ ਦੋਸ਼ ਲੱਗਿਆ, ਜਿਹੜਾ ਐਡੀ ਵੱਡੀ ਐਫ ਆਈ ਆਰ ਦਰਜ ਹੋਈ ਆ, ਇੱਕ ਕਰੋੜ ਵੀਹ ਲੱਖ ਰੁਪਈਆ ਵੜਿੰਗ ਸਾਹਿਬ ਤੇ ਉਹਨਾਂ ਦੇ ਸਾਲਾ ਸਾਹਿਬ, ਮੇਰਾ ਕਹਿਣ ਤੋਂ ਭਾਵ ਉਹਨਾਂ ਦੀ ਧਰਮ ਪਤਨੀ, ਉਹਨਾਂ ਦੇ ਭਰਾ, ਜਿਵੇਂ ਮਜੀਠੀਆ ਸਾਹਿਬ ਨੇ ਉਵੇਂ ਹੀ ਵੜਿੰਗ ਸਾਹਿਬ ਦੇ ਸਾਲਾ ਸਾਹਿਬ ਨੇ ਜਿਹੜੇ, ਉਹਨਾਂ ਨੇ ਤਿੰਨ ਜਾਨਾਂ ਲਈਆਂ, ਤਿੰਨ ਜਾਨਾਂ ਜੀ ਚ ਕਰਨ ਕਟਾਰੀਆ ਤੇ ਉਹਨਾਂ ਦੇ ਤਿੰਨ ਸਾਲ ਦੀ ਜਿਹੜੀ ਆ ਉਹ ਬੇਟਾ ਤੇ ਸੱਤ ਸਾਲ ਦੀ ਬੇਟੀ। ਉਹਦੇ ਉੱਤੇ ਅੱਜ ਤੱਕ ਕੋਈ ਵੀ ਲੁਧਿਆਣੇ ਵਾਲਿਓ ਅੱਜ ਤੱਕ ਉਸ ਤੇ ਇੱਕ ਵੀ ਗੱਲ ਆ ਜਿਹੜੀ ਹਜੇ ਤੱਕ ਇਹ ਸਾਰੇ ਪਰਿਵਾਰ ਨੇ ਕੀਤੀ ਨਹੀਂ। ਤੁਸੀਂ ਇਹ ਲੁਧਿਆਣੇ 'ਚ ਫਿਰ ਰਹੇ ਨੇ, ਇਹ ਵਹਿਸ਼ੀ ਦਰਿੰਦੇ ਨੇ, ਤੇ ਉਹ ਜਿਹੜੀ ਇੱਕ ਤੇ ਦੋ ਬੱਚਿਆਂ ਦੇ ਇੱਕ ਬਾਪ ਦੀ ਜਾਨ, ਮਾਂ ਬਚ ਗਈ, ਤੇ ਉਹ ਐਫ ਆਈ ਆਰ ਜਿਹੜੀ ਆ ਉਹ ਧਰਮ ਪਤਨੀ ਨੇ ਕਰਵਾਈ, ਐਫ ਆਈ ਆਰ ਜਿਹੜੇ ਕਰਨ ਕਟਾਰੀਆ ਦੇ ਭਰਾ ਨੇ ਕਰਾਈ। ਜਿਹੜੇ ਪੈਸੇ ਸੀ ਉਹ ਜਦੋਂ ਟਰੱਕ ਆਪਰੇਟਰਾਂ ਦੇ ਪੈਸੇ ਸੀਗੇ।
ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਸਿਖਰਾਂ ਉੱਤੇ ਨੇ ਤੇ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਬੀਜੇਪੀ ਦੇ ਉਮੀਦਵਾਰ ਰਵਨੀਤ ਸਿੰਘ ਬਿੱਟੂ ਨੇ ਲਾਈਵ ਹੋ ਕੇ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਘੇਰਿਆ ਏ। ਉਹਨਾਂ ਨੇ ਰਵਨੀਤ ਸਿੰਘ ਬਿੱਟੂ ਨੇ ਰਾਜਾ ਵੜਿੰਗ ਤੇ ਉਹਨਾਂ ਦੀ ਪਤਨੀ ਤੇ ਸਾਲੇ ਉੱਤੇ ਗੰਭੀਰ ਇਲਜ਼ਾਮ ਲਗਾਏ ਨੇ। ਉਹਨਾਂ ਦੇ ਵੱਲੋਂ ਇੱਕ ਪਰਚੇ ਦਾ ਖੁਲਾਸਾ ਵੀ ਹੈ ਜਿਹੜਾ ਉਹ ਕੀਤਾ ਗਿਆ ਹੈ। ਤੁਸੀਂ ਵੀ ਦੇਖੋ ਇਸ ਵੀਡੀਓ ਦੇ ਵਿੱਚ ਕਿ ਰਵਨੀਤ ਸਿੰਘ ਬਿੱਟੂ ਕਿਹੜੇ ਪਰਚੇ ਦਾ ਖੁਲਾਸਾ ਕਰਦੇ ਹੋਏ ਨਜ਼ਰ ਆਏ ਨੇ।
ਦੇਖੋ, ਮੈਂ ਕਈ ਦਿਨ ਹੋ ਗਏ ਜਿਹੜੇ ਕਾਂਗਰਸ ਦੇ ਕੈਂਡੀਡੇਟ ਨੇ ਵੜਿੰਗ ਸਾਹਿਬ, ਉਹਨਾਂ ਦੇ ਜਿਹੜਾ ਐਡਾ ਵੱਡਾ ਦੋਸ਼ ਲੱਗਿਆ, ਜਿਹੜਾ ਐਡੀ ਵੱਡੀ ਐਫ ਆਈ ਆਰ ਦਰਜ ਹੋਈ ਆ, ਇੱਕ ਕਰੋੜ ਵੀਹ ਲੱਖ ਰੁਪਈਆ ਵੜਿੰਗ ਸਾਹਿਬ ਤੇ ਉਹਨਾਂ ਦੇ ਸਾਲਾ ਸਾਹਿਬ, ਮੇਰਾ ਕਹਿਣ ਤੋਂ ਭਾਵ ਉਹਨਾਂ ਦੀ ਧਰਮ ਪਤਨੀ, ਉਹਨਾਂ ਦੇ ਭਰਾ ਜਿਵੇਂ ਮਜੀਠੀਆ ਸਾਹਿਬ ਨੇ, ਉਵੇਂ ਹੀ ਵੜਿੰਗ ਸਾਹਿਬ ਦੇ ਸਾਲਾ ਸਾਹਿਬ ਨੇ ਜਿਹੜੇ, ਉਹਨਾਂ ਨੇ ਤਿੰਨ ਜਾਨਾਂ ਲਈਆਂ, ਤਿੰਨ ਜਾਨਾਂ ਜੀ, ਕਰਨ ਕਟਾਰੀਆ ਤੇ ਉਹਨਾਂ ਦੇ ਤਿੰਨ ਸਾਲ ਦੀ ਜਿਹੜੀ ਆ ਉਹ ਬੇਟਾ ਤੇ ਸੱਤ ਸਾਲ ਦੀ ਬੇਟੀ। ਉਹਦੇ ਉੱਤੇ ਅੱਜ ਤੱਕ ਕੋਈ ਵੀ, ਲੁਧਿਆਣੇ ਵਾਲਿਓ, ਅੱਜ ਤੱਕ ਉਸ ਤੇ ਇੱਕ ਵੀ ਗੱਲ ਆ ਜਿਹੜੀ ਹਜੇ ਤੱਕ ਇਹ ਸਾਰੇ ਪਰਿਵਾਰ ਨੇ ਕੀਤੀ ਨਹੀਂ। ਤੁਸੀਂ ਇਹ ਲੁਧਿਆਣੇ 'ਚ ਫਿਰ ਰਹੇ ਨੇ, ਇਹ ਵਹਿਸ਼ੀ ਦਰਿੰਦੇ ਨੇ, ਤੇ ਉਹ ਜਿਹੜੀ ਇੱਕ ਤੇ ਦੋ ਬੱਚਿਆਂ ਦੇ ਇੱਕ ਬਾਪ ਦੀ ਜਾਨ, ਮਾਂ ਬਚ ਗਈ, ਤੇ ਉਹ ਐਫ ਆਈ ਆਰ ਜਿਹੜੀ ਆ ਉਹ ਧਰਮ ਪਤਨੀ ਨੇ ਕਰਵਾਈ, ਐਫ ਆਈ ਆਰ ਜਿਹੜੇ ਕਰਨ ਕਟਾਰੀਆ ਦੇ ਭਰਾ ਨੇ ਕਰਾਈ। ਜਿਹੜੇ ਪੈਸੇ ਸੀ ਉਹ ਜਦੋਂ ਟਰੱਕ ਆਪਰੇਟਰਾਂ ਦੇ ਪੈਸੇ ਸੀਗੇ ਜਿਹੜੇ।